ਗੁਰਾਇਆ ਹਾਈਵੇ ਤੇ ਸਕੋਰਪੀਓ ਗੱਡੀ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਸੁਰੱਖਿਆ ਫੋਰਸ ਦੇ ਏਐਸਆਈ ਸਰਬਜੀਤ ਸਿੰਘ ਅਤੇ ਉਹਨਾਂ ਦੀ ਟੀਮ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਕੋਰਪੀਓ ਗੱਡੀ ਨੰਬਰ ਪੀ ਬੀ ਤੇਈ ਈ ਜ਼ੀਰੋ ਜ਼ੀਰੋ ਪੈਂਹਠ ਕਾਲੇ ਰੰਗ ਦੀ ਸੀ। ਇਹਦੇ ਵਿੱਚ ਅਸੀਂ ਡਿਊਰਿੰਗ ਪੈਟਰੋਲਿੰਗ ਕਰ ਰਹੇ ਸੀ ਅਤੇ ਸਾਨੂੰ ਇੱਦਾਂ ਲੱਗਾ ਕਿ ਗੱਡੀ ਨੂੰ ਜਿੱਦਾਂ ਕਿ ਅੱਗ ਲੱਗੀ ਹੁੰਦੀ ਹੈ ਅਤੇ ਜਦੋਂ ਅਸੀਂ ਮੌਕੇ ਤੇ ਦੇਖਿਆ ਜਾ ਕੇ ਤਾਂ ਫਟਾਫਟ ਅਸੀਂ ਪੈਸੇਂਜਰ ਬਾਹਰ ਕੱਢ ਤੇ ਫਿਰ ਉਹਨਾਂ ਦੇ ਡਰਾਈਵਰ ਤੋਂ ਪਤਾ ਲੱਗਾ ਕਿ ਗੱਡੀ ਦੇ ਇੰਜਣ ਵਿੱਚ ਕੋਈ ਖਰਾਬੀ ਆਉਣ ਕਾਰਨ ਧੂੰਆਂ ਹੋ ਗਿਆ ਸੀ। ਫਿਰ ਅਸੀਂ ਗੱਡੀ ਨੂੰ ਕਿਨਾਰੇ ਰੋਡ ਤੇ ਲਗਵਾ ਦਿੱਤਾ ਅਤੇ ਪੁੱਛਣ ਅਨੁਸਾਰ ਪੈਸੇਂਜਰ ਫਿਲੌਰ ਤੋਂ ਹਿਮਾਚਲ ਨੂੰ ਜਾ ਰਹੇ ਸੀ ਅਤੇ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ।
ਹਾਂਜੀ ਸਰ, ਇੱਕ ਸਕੋਰਪੀਓ ਗੱਡੀ ਦੀ ਹਾਈਵੇ ਤੇ ਇੱਕ ਵੀਡੀਓ ਵਾਇਰਲ ਹੋਈ ਆ, ਉਹਦੇ ਬਾਰੇ ਥੋੜ੍ਹਾ ਜਿਹਾ ਵਿਸਤਾਰ ਨਾਲ ਦੱਸਿਓ।
ਇਹ ਸਕੋਰਪੀਓ ਗੱਡੀ ਜੀ ਪੀ ਬੀ ਤੇਈ ਈ ਜ਼ੀਰੋ ਜ਼ੀਰੋ ਪੈਂਹਠ ਕਾਲੇ ਰੰਗ ਦੀ ਸੀ। ਇਹਦੇ ਵਿੱਚ ਅਸੀਂ ਡਿਊਰਿੰਗ ਪੈਟਰੋਲਿੰਗ ਕਰ ਰਹੇ ਸੀ ਵੀ ਸਾਨੂੰ ਇਸ ਤਰ੍ਹਾਂ ਲੱਗਾ ਜਿਸ ਤਰ੍ਹਾਂ ਇਸ ਗੱਡੀ ਨੂੰ ਅੱਗ ਲੱਗੀ ਹੁੰਦੀ ਹੈ। ਅਸੀਂ ਪੈਟਰੋਲਿੰਗ ਦੌਰਾਨ ਦੇਖਿਆ, ਅਸੀਂ ਮੌਕੇ ਤੇ ਇਸ ਦੀ ਵੀਡੀਓ ਬਣਾਈ ਤੇ ਇਹਦੇ ਵਿੱਚ ਦੇਖਿਆ ਜਾ ਕੇ ਅਸੀਂ ਫਟਾਫਟ ਅਸੀਂ ਪੈਸੇਂਜਰ ਬਾਹਰ ਕੱਢੇ ਜਿਹੜੀਆਂ ਸਵਾਰੀਆਂ ਸੀ, ਤੇ ਉਹਨਾਂ ਤੋਂ ਫਿਰ ਡਰਾਈਵਰ ਤੋਂ ਪਤਾ ਲੱਗਾ ਕਿ ਇਹਦੀ ਇੰਜਣ ਦੇ ਵਿੱਚ ਕੋਈ ਫਾਲਟ ਆ ਗਿਆ, ਤੇ ਫਿਰ ਅਸੀਂ ਉਹ ਗੱਡੀ ਨੂੰ ਸਾਈਡ ਤੇ ਰਿਮੂਵ ਕਰਵਾ ਕੇ ਤੇ ਉਹਨਾਂ ਨੂੰ ਮਕੈਨਿਕ ਮੁਹੱਈਆ ਕਰਾਇਆ।
ਕੋਈ ਸਰ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਤੋਂ ਬਚਾ ਰਿਹਾ, ਜਾਨੀ ਨੁਕਸਾਨ ਤੋਂ ਬਚਾ ਰਿਹਾ।
ਗੁਰਾਇਆ ਹਾਈਵੇ ਤੇ ਸਕੋਰਪੀਓ ਗੱਡੀ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਸੁਰੱਖਿਆ ਫੋਰਸ ਦੇ ਏਐਸਆਈ ਸਰਬਜੀਤ ਸਿੰਘ ਅਤੇ ਉਹਨਾਂ ਦੀ ਟੀਮ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਕੋਰਪੀਓ ਗੱਡੀ ਨੰਬਰ ਪੀ ਬੀ ਤੇਈ ਈ ਜ਼ੀਰੋ ਜ਼ੀਰੋ ਪੈਂਹਠ ਕਾਲੇ ਰੰਗ ਦੀ ਸੀ। ਇਹਦੇ ਵਿੱਚ ਅਸੀਂ ਡਿਊਰਿੰਗ ਪੈਟਰੋਲਿੰਗ ਕਰ ਰਹੇ ਸੀ ਅਤੇ ਸਾਨੂੰ ਇੱਦਾਂ ਲੱਗਾ ਕਿ ਗੱਡੀ ਨੂੰ ਜਿੱਦਾਂ ਕਿ ਅੱਗ ਲੱਗੀ ਹੁੰਦੀ ਹੈ ਅਤੇ ਜਦੋਂ ਅਸੀਂ ਮੌਕੇ ਤੇ ਦੇਖਿਆ ਜਾ ਕੇ ਤਾਂ ਫਟਾਫਟ ਅਸੀਂ ਪੈਸੇਂਜਰ ਬਾਹਰ ਕੱਢ ਤੇ ਫਿਰ ਉਹਨਾਂ ਦੇ ਡਰਾਈਵਰ ਤੋਂ ਪਤਾ ਲੱਗਾ ਕਿ ਗੱਡੀ ਦੇ ਇੰਜਣ ਵਿੱਚ ਕੋਈ ਖਰਾਬੀ ਆਉਣ ਕਾਰਨ ਧੂੰਆਂ ਹੋ ਗਿਆ ਸੀ। ਫਿਰ ਅਸੀਂ ਗੱਡੀ ਨੂੰ ਕਿਨਾਰੇ ਰੋਡ ਤੇ ਲਗਵਾ ਦਿੱਤਾ ਅਤੇ ਪੁੱਛਣ ਅਨੁਸਾਰ ਪੈਸੇਂਜਰ ਫਿਲੌਰ ਤੋਂ ਹਿਮਾਚਲ ਨੂੰ ਜਾ ਰਹੇ ਸੀ ਅਤੇ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ।
ਹਾਂਜੀ ਸਰ, ਇੱਕ ਸਕੋਰਪੀਓ ਗੱਡੀ ਦੀ ਹਾਈਵੇ ਤੇ ਇੱਕ ਵੀਡੀਓ ਵਾਇਰਲ ਹੋਈ ਆ, ਉਹਦੇ ਬਾਰੇ ਥੋੜ੍ਹਾ ਜਿਹਾ ਵਿਸਤਾਰ ਨਾਲ ਦੱਸਿਓ।
ਇਹ ਸਕੋਰਪੀਓ ਗੱਡੀ ਜੀ ਪੀ ਬੀ ਤੇਈ ਈ ਜ਼ੀਰੋ ਜ਼ੀਰੋ ਪੈਂਹਠ ਕਾਲੇ ਰੰਗ ਦੀ ਸੀ। ਇਹਦੇ ਵਿੱਚ ਅਸੀਂ ਡਿਊਰਿੰਗ ਪੈਟਰੋਲਿੰਗ ਕਰ ਰਹੇ ਸੀ ਵੀ ਸਾਨੂੰ ਇਸ ਤਰ੍ਹਾਂ ਲੱਗਾ ਜਿਸ ਤਰ੍ਹਾਂ ਇਸ ਗੱਡੀ ਨੂੰ ਅੱਗ ਲੱਗੀ ਹੁੰਦੀ ਹੈ। ਅਸੀਂ ਪੈਟਰੋਲਿੰਗ ਦੌਰਾਨ ਦੇਖਿਆ, ਅਸੀਂ ਮੌਕੇ ਤੇ ਇਸ ਦੀ ਵੀਡੀਓ ਬਣਾਈ ਤੇ ਇਹਦੇ ਵਿੱਚ ਦੇਖਿਆ ਜਾ ਕੇ ਅਸੀਂ ਫਟਾਫਟ ਅਸੀਂ ਪੈਸੇਂਜਰ ਬਾਹਰ ਕੱਢੇ ਜਿਹੜੀਆਂ ਸਵਾਰੀਆਂ ਸੀ, ਤੇ ਉਹਨਾਂ ਤੋਂ ਫਿਰ ਡਰਾਈਵਰ ਤੋਂ ਪਤਾ ਲੱਗਾ ਕਿ ਇਹਦੀ ਇੰਜਣ ਦੇ ਵਿੱਚ ਕੋਈ ਫਾਲਟ ਆ ਗਿਆ, ਤੇ ਫਿਰ ਅਸੀਂ ਉਹ ਗੱਡੀ ਨੂੰ ਸਾਈਡ ਤੇ ਰਿਮੂਵ ਕਰਵਾ ਕੇ ਤੇ ਉਹਨਾਂ ਨੂੰ ਮਕੈਨਿਕ ਮੁਹੱਈਆ ਕਰਾਇਆ।
ਕੋਈ ਸਰ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਤੋਂ ਬਚਾ ਰਿਹਾ, ਜਾਨੀ ਨੁਕਸਾਨ ਤੋਂ ਬਚਾ ਰਿਹਾ।